ਗੈਂਗਸਟਰ ਅਨਮੋਲ ਬਿਸ਼ਨੋਈ ਨੇ ਸੁਰੱਖਿਆ ਮੰਗੀ ਹੈ। ਦੱਸ ਕੇ ਅਨਮੋਲ ਬਿਸ਼ਨੋਈ ਨੇ ਆਪਣੀ ਜਾਨ ਨੂੰ ਜੇਲ੍ਹ 'ਚ ਖਤਰਾ ਦੱਸਿਆ ਹੈ। ਟਾਰਗੇਟ ਕਿਲਿੰਗ ਦਾ ਖਦਸ਼ਾ ਵੀ ਉਸ ਦੇ ਵੱਲੋਂ ਪ੍ਰਗਟਾਇਆ ਗਿਆ ਹੈ ਤੇ ਪਾਕਿਸਤਾਨੀ ਡੌਨ shahzad bhatti ਤੋਂ ਜਾਨ ਨੂੰ ਆਪਣਾ ਦੱਸਿਆ ਹੈ ਖਤਰਾ ਅਨਮੋਲ ਬਿਸ਼ਨੋਈ ਨੇ। ਅਨਮੋਲ ਬਿਸ਼ਨੋਈ ਦੇ ਵਕੀਲ ਨੇ ਸੁਰੱਖਿਆ ਦੇ ਲਈ ਇੱਕ ਪਟੀਸ਼ਨ ਪਾਈ ਹੈ ਤੇ ਸੁਣਵਾਈ ਦੇ ਦੌਰਾਨ ਅਨਮੋਲ ਬਿਸ਼ਨੋਈ ਦੇ ਲਈ ਬੁਲੇਟ ਪ੍ਰੂਫ ਜੈਕਟ ਦੀ ਡਿਮਾਂਡ ਇਸ ਪਟੀਸ਼ਨ 'ਚ ਕੀਤੀ ਗਈ ਹੈ, ਕਿਉਂਕਿ ਅਨਮੋਲ ਬਿਸ਼ਨੋਈ ਸੁਰੱਖਿਆ ਏਜੰਸੀਆਂ ਦੀ ਗਿਰਫਤ 'ਚ ਹੈ। ਕਿਸ ਤਰੀਕੇ ਨਾਲ ਕੁਝ ਦਿਨ ਪਹਿਲਾਂ ਹੀ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕਰਕੇ ਇੰਡੀਆ ਲਿਆਇਆ ਗਿਆ ਸੀ ਤੇ ਉਸ ਤੋਂ ਬਾਅਦ ਪਟਿਆਲਾ ਹਾਊਸ ਕੋਰਟ 'ਚ ਪੇਸ਼ ਕਰਕੇ 11 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਬੀਤੇ ਕੱਲ ਵੀ ਕਿਸ ਤਰੀਕੇ ਨਾਲ ਪੇਸ਼ੀ ਹੋਈ ਸੀ ਅਨਮੋਲ ਬਿਸ਼ਨੋਈ ਦੀ, 7 ਹੋਰ ਦਿਨਾਂ ਦਾ ਰਿਮਾਂਡ ਹਾਸਲ ਕਰਨ 'ਚ NIA ਕਾਮਯਾਬ ਰਹੀ ਹੈ, ਪਰ ਹੁਣ ਅਨਮੋਲ ਬਿਸ਼ਨੋਈ ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਹੈ, ਟਾਰਗੇਟ ਕਿਲਿੰਗ ਦਾ ਖਦਸ਼ਾ ਜਤਾਇਆ ਹੈ। ਪਾਕਿਸਤਾਨੀ ਡੌਨ shahzad bhatti ਤੋਂ ਜਾਨ ਨੂੰ ਆਪਣਾ ਖਤਰਾ ਅਨਮੋਲ ਬਿਸ਼ਨੋਈ ਦੇ ਵੱਲੋਂ ਦੱਸਿਆ ਗਿਆ। ਅਨਮੋਲ ਬਿਸ਼ਨੋਈ ਦੇ ਵਕੀਲ ਨੇ ਸੁਰੱਖਿਆ ਲਈ ਅਰਜ਼ੀ ਪਾਈ ਹੈ ਕਿ ਜਦੋਂ ਕਿਤੇ ਵੀ ਕੋਰਟ 'ਚ ਅਨਮੋਲ ਬਿਸ਼ਨੋਈ ਨੂੰ ਪੇਸ਼ ਕੀਤਾ ਜਾਏ ਤੇ ਉਦੋਂ ਜੈਕਟ ਪ੍ਰੂਫ ਜੋ ਬੁਲਟ ਹੈ, ਬੁਲਟ ਪ੍ਰੂਫ ਜੈਕਟ ਉਸ ਨੂੰ ਪ੍ਰੋਵਾਈਡ ਕਰਵਾਈ ਜਾਏ ਤੇ ਅਰਜ਼ੀ 'ਚ shahzad bhatti ਦੇ ਵੱਲੋਂ ਧਮਕੀਆਂ ਦਾ ਹਵਾਲਾ ਵੀ ਦਿੱਤਾ ਗਿਆ। ਦੇਖਣਾ ਹੋਏਗਾ ਕਿ ਕੀ ਕੁਝ ਜੋ ਕੋਰਟ ਦਾ ਰੁਖ ਇਸ ਪੂਰੀ ਪਟੀਸ਼ਨ ਤੇ ਰਹਿੰਦਾ ਹੈ।
देखिए, ड्यू टू सिक्योरिटी रीजंस आज अनमोल बिश्नोई को कोर्ट में ना लाके जो NIA की प्रोसीडिंग्स थी वो NIA headquarter में ही कंडक्ट की गई हैं और NIA ने उसकी फर्दर 10 दिन की पीसी की डिमांड की थी, जो जज साहब ने हमारी ऑब्जेक्शंस भी सुनी और उनकी फर्दर इन्वेस्टिगेशन की रिक्वायरमेंट भी सुनी और अकॉर्डिंगली 7 दिन की फर्दर पीसी ग्रांट की है। नहीं, जज साहब और हम लोग खुद सब NIA headquarter गए थे, NIA headquarter पर ही प्रोसीडिंग्स कंडक्ट हुई हैं। हम लोगों ने सिक्योरिटी की रिक्वेस्ट तो की थी जज साहब को कि थ्रेट है अनमोल को, और सेम चीज़ NIA ने भी एडमिट की थी और NIA ने भी इस चीज़ पे ऑब्जेक्शन नहीं किया था। उन्होंने भी बोला कि हाँ थ्रेट है, तो उस चीज़ को देखते हुए एज़ पर NIA act, जो नेशनल इन्वेस्टिगेशन एजेंसी का एक्ट है, उसमें प्रोसीडिंग्स जज साहब खुद या रिक्वेस्ट पर कहीं पर भी कर सकते हैं। तो जज साहब ने इसी को सही समझा कि उसके लिए प्रोसीडिंग्स NIA headquarter में की।
ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਅਨਮੋਲ ਬਿਸ਼ਨੋਈ ਨੇ ਟਾਰਗੇਟ ਕਿਲਿੰਗ ਦਾ ਖਦਸ਼ਾ ਪ੍ਰਗਟਾਇਆ ਹੈ।
ਦੇਖੋ ਬਿਲਕੁਲ ਸਰਬਜੋਤ, ਕਿਉਂਕਿ ਅਨਮੋਲ ਬਿਸ਼ਨੋਈ ਇਸ ਵੇਲੇ NIA ਦੀ ਗ੍ਰਿਫਤ 'ਚ ਹੈ। ਹਾਲਾਂਕਿ ਉਸ ਨੂੰ ਹੁਣ 7 ਦਿਨ ਦਾ ਜਿਹੜਾ ਹੋਰ ਵੀ ਅੱਗੇ ਵਧਾਇਆ ਗਿਆ, ਲੇਕਿਨ ਇਹਦੇ ਵਿਚਾਲੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਆਈ ਸੀ, ਹਾਲਾਂਕਿ News18 ਉਹਦੀ ਪੁਸ਼ਟੀ ਨਹੀਂ ਕਰਦਾ, ਜਿਹਦੇ ਵਿੱਚ ਪਾਕਿਸਤਾਨ ਜਿਹੜਾ ਡੌਨ ਹੈ ਸ਼ਹਿਜ਼ਾਦ ਭੱਟੀ, ਉਹਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਮੈਂ lawrence bishnoi ਤੇ ਉਹਦੇ ਭਰਾ ਨੂੰ ਮਾਰਾਂਗਾ ਜਿੱਥੇ ਵੀ ਉਹ ਮਿਲ ਗਏ। ਔਰ ਜਿਹੜੀ ਇਹ ਇਹਨਾਂ ਦੇ ਵਕੀਲਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਅਨਮੋਲ ਬਿਸ਼ਨੋਈ ਹੈ ਉਸ ਨੂੰ ਥ੍ਰੈਟ ਹੈ ਔਰ ਲਗਾਤਾਰ ਥ੍ਰੈਟ ਉਹਨੂੰ ਮਾਰਨ ਦੀ ਜਿਹੜੀ ਹੈਗੀ ਹੈ ਉਹ ਆ ਰਹੀ ਹੈ, ਜਿਸ ਕਰਕੇ ਹਾਲਾਂਕਿ ਦੇਖੋ NIA ਦੀ ਕੋਰਟ ਵੱਲੋਂ ਇਹ ਅਰਜ਼ੀ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ ਔਰ ਉਹਦੀ ਜਿਹੜੀ ਸੁਣਵਾਈ ਹੈ ਉਹ ਵੀ ਅੰਦਰ ਹੀ ਹੋਈ ਹੈ, ਕਿਉਂਕਿ ਉਹਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ bullet proof jacket, bullet proof ਗੱਡੀਆਂ ਜਦ ਉਸ ਨੂੰ ਲੈ ਕੇ ਜਾਣਗੀ ਕੋਰਟ ਦੇ ਵਿੱਚ ਪੇਸ਼ ਕਰਨ ਤਾਂ ਉਹ ਸਾਰੀ ਚੀਜ਼ਾਂ ਦੀ ਜਿਹੜੀ ਹੈ ਲੋੜ ਪੈ ਸਕਦੀ ਹੈ, ਕਿਉਂਕਿ ਇਸ ਨੂੰ ਸੀਰੀਅਸ ਜਿਹੜੀ ਥ੍ਰੈਟ ਹੈ ਉਹ ਹੈ, ਯਾਨੀ ਕਿ ਕਦੇ ਵੀ ਕੋਈ ਵੀ ਇਸ ਨੂੰ ਮਾਰਨ ਦੀ, ਕਿਉਂਕਿ ਰਾਈਵਲ ਗੈਂਗ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਪਿਛਲੇ ਦਿਨਾਂ ਵੀ ਅਸੀਂ ਦੇਖੀਏ, ਕਿਉਂਕਿ ਦੇਖੋ ਅਨਮੋਲ ਬਿਸ਼ਨੋਈ ਉਹ ਕੜੀ ਹੈ ਜੋ ਕਿ ਪਿਛਲੇ ਦਿਨਾਂ ਕਾਫੀ ਐਕਟਿਵ ਰਿਹਾ ਹੈ, ਕਿਉਂਕਿ lawrence bishnoi ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਤਾਂ ਜਿੰਨੀ ਵੀ ਜਿਹੜੀ ਐਕਟੀਵਿਟੀ ਹੈ, ਜਿੰਨਾ ਵੀ ਜਿਹੜਾ ਆਪਰੇਸ਼ਨ ਹੈ ਲਾਰੈਂਸ ਗੈਂਗ ਦਾ, ਉਹ ਅਨਮੋਲ ਬਿਸ਼ਨੋਈ ਵਿਦੇਸ਼ਾਂ ਦੇ ਵਿੱਚ ਬਹਿ ਕੇ ਚਲਾ ਰਿਹਾ ਸੀਗਾ। ਚਾਹੇ ਉਹ ਦਿੱਲੀ ਦੀ ਅਸੀਂ ਗੱਲ ਕਰ ਲਈਏ, ਚਾਹੇ ਉਹ ਪੰਜਾਬ ਦੇ ਵਿੱਚ ਐਕਟਿਵ ਦੀ ਗੱਲ ਕਰ ਲਈਏ, ਚਾਹੇ ਉਹ ਹਰਿਆਣਾ ਦੀ ਗੱਲ ਕਰ ਲਈਏ, ਚਾਹੇ ਉਹ ਰਾਜਸਥਾਨ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ, ਔਰ ਕਾਫੀ ਜ਼ਿਆਦਾ ਐਕਟਿਵ ਸੀ। ਫਿਰੌਤੀ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਜਿਹੜੀ ਰਾਈਵਲ ਗੈਂਗ ਹੈ, ਜਿਹੜੀ ਵਿਰੋਧੀ ਗੈਂਗ ਹੈ, ਉਹਨਾਂ ਨਾਲ ਵੀ ਕਾਫੀ ਜਿਹੜੇ ਉਹਨਾਂ ਦੇ ਮੈਂਬਰ ਨੂੰ ਮਾਰ ਕੇ ਉਹਨਾਂ ਦੀ ਰਿਸਪੌਂਸਿਬਿਲਿਟੀ, ਇਹ ਆਪਸ 'ਚ ਜਿਹੜਾ ਲੜਾਈ ਝਗੜਾ ਹੈ ਉਸ ਨੂੰ ਲੈ ਕੇ ਵੀ ਇੱਕ ਐਪਲੀਕੇਸ਼ਨ ਜਿਹੜੀ ਇਹਨਾਂ ਵੱਲੋਂ ਦਿੱਤੀ ਗਈ ਸੀ ਕਿ ਇਸ ਨੂੰ ਕਾਫੀ ਜ਼ਿਆਦਾ ਥ੍ਰੈਟ ਹੈ, ਇਸ ਕਰਕੇ ਇਹਦੀ ਜਿਹੜੀ ਸੁਣਵਾਈ ਹੈ ਉਹ ਵੀ ਅੰਦਰ ਹੋਵੇ ਤੇ ਇਸ ਨੂੰ ਜਿਹੜਾ ਹੈਗਾ ਸੇਫਗਾਰਡ ਦਿੱਤਾ ਜਾਵੇ।
ਜੀ ਮਨੋਜ।
ਹਾਲਾਂਕਿ ਹੁਣ 7 ਦਿਨ ਦਾ ਇਹਦਾ ਰਿਮਾਂਡ ਦਿੱਤਾ ਗਿਆ, ਉਹਦੇ ਵਿੱਚ ਇਹ ਵਾਲੀ ਜਿਹੜੀ ਗੱਲ ਹੈ ਉਹ ਜ਼ਰੂਰ ਕੀਤੀ ਗਈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਟਾਰਗੇਟ ਕਿਲਿੰਗ ਦਾ ਖਦਸ਼ਾ ਅਨਮੋਲ ਬਿਸ਼ਨੋਈ ਨੇ ਪ੍ਰਗਟਾਇਆ ਹੈ। ਅਰਜ਼ੀ ਉਹਨਾਂ ਦੇ ਵਕੀਲਾਂ ਵੱਲੋਂ ਦਾਇਰ ਕੀਤੀ ਗਈ ਹੈ ਕਿ ਬੁਲੇਟ ਪ੍ਰੂਫ ਜੈਕਟ ਪ੍ਰੋਵਾਈਡ ਕਰਵਾਈ ਜਾਏ, ਜਦੋਂ ਕਿਤੇ ਵੀ ਪੇਸ਼ੀ ਲਈ ਲੈ ਕੇ ਜਾਇਆ ਜਾਂਦਾ ਹੈ ਤੇ ਉਦੋਂ ਬੁਲੇਟ ਪ੍ਰੂਫ ਗੱਡੀਆਂ ਪ੍ਰੋਵਾਈਡ ਕਰਵਾਈਆਂ ਜਾਣ।